ਹਾਂਜੀ, ਦੇਖੋ ਆਪਾਂ ਪਹਿਲਾਂ ਬੱਲਾਂ ਲਾਈਆਂ ਸੀਗੀਆਂ ਕੱਦੂ ਦੀਆਂ, ਸੌਰੀ ਬੀ ਲਾਇਆ ਸੀਗਾ ਤੇ ਉਹ ਬੱਲਾਂ ਨਿਕਲ ਆਈਆਂ। ਤੇ ਜਿਹੜੀ ਸ਼ਿਮਲਾ ਮਿਰਚਾਂ ਤੇ ਚਾਰੀ ਮਿਰਚਾਂ ਤੇ ਉਹ ਆਪਾਂ ਲਾਈ ਸੀ ਜੀ ਪੌਦ, ਉਹਨੇ ਤਾਂ ਫਲ ਵੀ ਚੱਕ ਰਿਹਾ ਹੋਣਾ। ਚਾਰੀ ਚਾਰੀ ਮਿਰਚਾਂ ਨੇ ਤੇ ਸ਼ਿਮਲਾ ਮਿਰਚਾਂ ਨੇ ਤਾਂ ਫਲ ਵੀ ਚੱਕ ਰੱਖਿਆ ਹੋਣਾ ਜੀ। ਆਪਾਂ ਉੱਧਰ ਹਜੇ ਗਏ ਨਹੀਂ, ਜਦੋਂ ਉੱਧਰ ਗੋਡੀ ਕਰਾਂਗੇ, ਮਿਰਚਾਂ 'ਚ ਕਰਾਂਗੇ ਤਾਂ ਤੁਹਾਨੂੰ ਦਿਖਾਵਾਂਗੇ ਜੀ। ਇਹ ਆਪਾਂ ਕੱਦੂਆਂ ਦਾ ਬੀ ਲਾਇਆ ਸੀ ਜੀ ਤੇ ਇਹ ਕੱਦੂਆਂ ਦੀਆਂ ਬੱਲਾਂ ਨਿਕਲ ਆਈਆਂ, ਸਿਆਲੀ ਕੱਦੂ ਤੇ ਕੱਦੂਆਂ ਦੀਆਂ ਬੱਲਾਂ ਨਿਕਲ ਆਈਆਂ ਆਪਣੇ ਜੀ। ਹੁਣ ਆਪਾਂ ਗੋਡੀ ਕਰੀ ਜਾਂਦੇ ਹਾਂ ਕੱਦੂਆਂ ਦੀਆਂ ਬੱਲਾਂ 'ਚ, ਕੱਦੂਆਂ 'ਚ। ਤੇ ਪਹਿਲਾਂ ਆਪਾਂ ਅੱਠ ਵਜੇ ਆ ਕੇ, ਆਹ ਦੇਖੋ ਜੀ ਐਵੇਂ, ਪਹਿਲਾਂ ਅੱਠ ਵਜੇ ਆ ਕੇ ਆਪਾਂ ਆਹ ਪੰਨਾ ਪਾਇਆ ਹੋਇਆ ਖੇਲਾਂ ਤੇ, ਤੇ ਇਹ ਪੰਨਾ ਲਾਉਂਦੇ ਆਪਾਂ ਤੇ ਫਿਰ ਲਿਫਾਫਾ ਲਾ ਕੇ ਫਿਰ ਆਪਾਂ ਗੋਡੀ ਕਰਦੇ ਹਾਂ, ਫਿਰ ਸ਼ਾਮ ਨੂੰ ਇਹ ਪਾ ਕੇ ਜਾਣਾ ਪੈਂਦਾ। ਹਾਂਜੀ, ਸਵੇਰੇ ਆਉਂਦੇ ਆਪਾਂ ਅੱਠ ਵਜੇ, ਪੰਜ ਵਜੇ ਤੱਕ ਆਪਣਾ ਤਿੰਨ ਸੌ ਰੁਪਈਆ ਦਿਹਾੜੀ ਹੈ ਜੀ। ਪੰਜ ਵਜੇ ਆਪਣੀ ਛੁੱਟੀ ਹੋ ਜਾਂਦੀ ਹੈ ਜੀ। ਆਹ ਦੇਖੋ ਜੀ, ਆਹ ਦੇਖੋ ਪੂਰੀ ਬੱਲ ਇਹ ਘਾਹ ਨੇ ਘੇਰ ਰੱਖੀ ਆ ਤੇ ਹੁਣ ਇਹਦੇ 'ਚ ਆਪਾਂ ਸਾਫ਼ ਕਰ ਦਾਂਗੇ ਇਹਨੂੰ ਤੇ ਫਿਰ ਬੜੀ ਆਸਾਨੀ ਨਾਲ ਇਹ ਵਧੀਆ ਵੱਡੀ ਹੋ ਜੂਗੀ ਬੱਲ, ਵਧੀਆ ਨਿਕਲ ਆਊਗੀ। ਹਾਂਜੀ ਹਾਂਜੀ ਇੱਕ ਚੈਨਲ ਆਪਣਾ ਹੋਰ ਵੀ ਆ manjeet dubai ਦੇ ਨਾਂ ਤੇ, ਦੋਨਾਂ ਚੈਨਲਾਂ ਤੇ ਹੀ ਪਾਉਂਦੇ ਹੁੰਦੇ ਆ ਜੀ ਵੀਡੀਓ। ਉਹ ਵੀਡੀਓ ਤੇ ਇੱਕ ਤਾਂ ਸਬਸਕ੍ਰਾਈਬਰ ਘੱਟਦੇ ਜਾਂਦੇ ਨੇ ਤੇ ਇੱਕ ਵਿਊ ਨਹੀਂ ਆ ਰਹੇ, ਰੁਕ ਜਾਂਦਾ ਚੈਨਲ। ਊਂ ਵਧੀਆ ਜੀ YouTube ਨੇ ਚੱਕ ਰੱਖਿਆ ਚੈਨਲ। ਤੇ ਗੱਲ ਕਰ ਪਤਾ ਨਹੀਂ ਜੀ ਕਾਹਤੋਂ ਉਹ ਦੁਬਈ ਦੇ ਨਾਂ ਤੇ ਐਵੇਂ ਆ ਜੀ। ਆਪਾਂ ਪਹਿਲਾਂ ਵੀ ਦੁਬਈ 'ਚ ਵੀ ਗਏ ਸੀ, ਦੋ ਸਾਲ ਲਾ ਕੇ ਆਏ ਆ। ਤੇ ਵੈਸੇ ਥੋੜ੍ਹਾ ਜਿਹਾ ਇੱਕ ਲੇਡੀ ਜੀ ਨਾਲ ਆਪਣਾ ਮਸਲਾ ਹੋ ਗਿਆ ਸੀ ਥੋੜ੍ਹਾ ਜਿਹਾ, ਤੇ ਤਾਂ ਕਰਕੇ ਆਉਣਾ ਪੈ ਗਿਆ ਜੀ। ਪਾਸ ਪੂਸਪੋਰਟ ਵਗੈਰਾ ਰੱਖ ਲਿਆ ਸੀਗਾ ਤੇ ਬਸ ਜੀ ਉੱਥੋਂ ਬਸ ਐਂ ਬਸ ਮਨ ਜਿਹਾ ਫਿੱਕਾ ਪੈ ਗਿਆ ਵੀ ਬਸ ਕੀ ਕਰਨਾ ਜੀ, ਤਾਂ ਕਰਕੇ ਤੇ ਫਿਰ ਆਉਣਾ ਪੈ ਗਿਆ। ਫਿਰ ਬਸ ਜੀਅ ਨਹੀਂ ਕਰਿਆ ਜਾਣ ਨੂੰ, ਤਾਂ ਕਰਕੇ ਜੀ। ਤੇ ਹੁਣ ਆਪਾਂ ਇੱਥੇ ਆਪਣੇ ਪਿੰਡ ਲੱਗਦੀ ਸੀ ਸਬਜ਼ੀ, ਤੇ ਆਪਾਂ ਸਬਜ਼ੀ ਦੇ ਕੰਮ ਤੇ ਲੱਗ ਗਏ ਜੀ, ਤਿੰਨ ਸੌ ਰੁਪਈਆ ਦਿਹਾੜੀ ਤੇ ਆ ਕੇ ਜੀ। ਮਿਹਨਤ ਤਾਂ ਹੈ ਜੀ, ਮਿਹਨਤ ਦਾ ਤਾਂ ਕੀ ਡਰ ਹੈ ਜੀ, ਮਿਹਨਤ ਤਾਂ ਕਰਨੀ ਚਾਹੀਦੀ ਆ। ਕੋਈ ਬੁਰੇ ਕੰਮਾਂ ਦੀ, ਮਾੜੇ ਕੰਮਾਂ ਦੀ ਬੇਇੱਜ਼ਤੀ ਹੁੰਦੀ ਹੈ ਜੀ, ਕੰਮ ਦੀ ਤਾਂ ਕੋਈ ਬੇਇੱਜ਼ਤੀ ਨਹੀਂ ਹੈਗੀ। ਹਾਂਜੀ, ਮਿਹਨਤ ਕਰਦੇ ਹਾਂ ਜੀ, ਤਿੰਨ ਸੌ ਰੁਪਈਆ ਦਿਹਾੜੀ ਪੰਜ ਵਜੇ ਨੂੰ ਪਾ ਜਾਂਦੇ ਹਾਂ ਜੀ, ਸਵੇਰੇ ਅੱਠ ਵਜੇ ਆ ਜਾਂਦੇ ਹਾਂ। ਤੇ ਵੱਧ ਤੋਂ ਵੱਧ ਸਪੋਰਟ ਕਰਿਆ ਕਰੋ ਜੀ, ਚੈਨਲ ਨੂੰ ਸਬਸਕ੍ਰਾਈਬਰ ਕਰਿਆ ਕਰੋ ਜੀ, ਵੀਡੀਓ ਸਕਿੱਪ ਨਾ ਕਰਿਆ ਕਰੋ, ਪੂਰੀ ਦੇਖਿਆ ਕਰੋ। ਤੇ ਜੀ ਤੁਹਾਡੀ ਸਪੋਰਟ ਨਾਲ ਹੀ ਜੀ ਆਪਾਂ ਚੈਨਲ ਆਪਣਾ ਚੱਲੂਗਾ। ਜੇ ਤੁਸੀਂ ਸਪੋਰਟ ਨਹੀਂ ਕਰੋਗੇ ਜੀ, ਕੋਈ ਵੀ ਵੀਰ ਭਰਾ ਦੇਖ ਰਿਹਾ ਗਾ, ਭੈਣਾਂ ਦੇਖ ਰਹੀਆਂ ਨੇ, ਬੱਚੇ ਦੇਖ ਰਹੇ ਨੇ, ਤੇ ਆਪਾਂ ਤੁਹਾਡੀ ਸਪੋਰਟ ਨਾਲ ਹੀ ਜੀ ਆਪਣਾ ਚੈਨਲ ਚੱਲੂਗਾ। ਅਸੀਂ ਵੀ ਵਧੀਆ ਵੀਡੀਓ ਪਾਉਂਦੇ ਹਾਂ, ਕੰਮ ਧੰਦੇ ਵਾਲੀਆਂ ਵੀਡੀਓ ਪਾਉਂਦੇ ਹਾਂ ਜੀ। ਉਹ ਵੀਡੀਓ ਨਹੀਂ ਪਾਉਂਦੇ ਆਪਾਂ ਵੀ ਜਿਹੜੀਆਂ ਕਿਸੇ ਨੂੰ ਨਹੀਂ ਚੰਗੀਆਂ ਲੱਗਣ। ਮਿਹਨਤ ਦੀ ਵੀਡੀਓ ਪਾਉਂਦੇ ਹਾਂ ਜੀ। ਵਧੀਆ ਲੱਗੇ ਤਾਂ ਲਾਈਕ ਕਮੈਂਟ ਕਰਿਆ ਕਰੋ ਜੀ, ਚੈਨਲ ਨੂੰ ਸਬਸਕ੍ਰਾਈਬਰ ਕਰਿਆ ਕਰੋ ਜੀ। ਆਪਾਂ ਜੋ ਕੰਮ ਕਰਦੇ ਹਾਂ ਜੀ, ਆਪਾਂ ਉਹੀ ਵੀਡੀਓ ਪਾਉਂਦੇ ਹਾਂ ਜੀ। ਠੀਕ ਹੈ ਜੀ, ਮਿਹਨਤ ਕਰਦੇ ਹਾਂ ਬਾਈ। ਆਹ ਦੇਖੋ ਜੀ, ਦੇਖੋ, ਇਹ ਬੱਲ ਹੁਣ ਪਤਾ ਨਹੀਂ ਲੱਗ ਰਿਹਾ ਵੀ ਇੱਥੇ ਬੱਲ ਆ, ਘਾਹ ਨੇ ਘੇਰੀ ਹੋਈ ਹੈ, ਇਹ ਕੱਖ ਹੀ ਕੱਖ ਹੋ ਰਿਹਾ ਇਹਦੇ 'ਚ। ਦੇਖੋ ਜੀ,
ਤੁਸੀਂ ਕਿੱਧਰ
ਇੱਥੇ ਹਜੇ ਬੱਲ ਹੋਈ ਨਹੀਂ ਜੀ, ਇੱਥੇ ਬੱਲ ਨਹੀਂ ਨਿਕਲੀ ਹਜੇ।
ਆਏਂ ਵੀ ਗਿਆ ਉਹ ਪਟੜੀ ਪਟੜੀ
ਚਲੋ ਠੀਕ ਹੈ ਜੀ, ਫਿਰ ਆਪਾਂ ਇੱਕ ਦਿਨ 'ਚ ਆਪਾਂ ਦੋ ਵੀਡੀਓ ਅਪਲੋਡ ਕਰਦੇ ਹਾਂ ਜੀ, ਦੋ ਵੀਡੀਓ ਪਾਉਂਦੇ ਹਾਂ। ਤਾਂ ਵੀਡੀਓ ਨੂੰ ਜੀ ਵੱਧ ਤੋਂ ਵੱਧ ਦੇਖਿਆ ਕਰੋ ਤੇ ਸਪੋਰਟ ਕਰਿਆ ਕਰੋ ਜੀ, ਚੈਨਲ ਨੂੰ ਸਬਸਕ੍ਰਾਈਬਰ ਕਰਿਆ ਕਰੋ ਜੀ ਮਿਹਨਤੀ ਬੰਦਿਆਂ ਨੂੰ ਜੀ। ਅੱਜ ਤਾਂ ਧੁੰਦ ਹੈ ਨਹੀਂ, ਤੇ ਪਹਿਲਾਂ ਤਾਂ ਜਦੋਂ ਅਸੀਂ ਆਉਂਦੇ ਹੁੰਦੇ ਹਾਂ ਪੂਰੀ ਧੁੰਦ ਹੁੰਦੀ ਹੈ ਜੀ, ਸਾਰਾ ਦਿਨ ਦਿਨ ਨਹੀਂ ਨਿਕਲਦਾ ਹੁੰਦਾ ਜੀ। ਇੰਨੀ ਠੰਡ 'ਚ ਆਪਾਂ ਗਿੱਲੀ ਮਿੱਟੀ 'ਚ ਹੱਥ ਮਾਰਦੇ ਹਾਂ ਜੀ। ਠੀਕ ਹੈ ਜੀ,
ਅੱਗੇ ਬੱਸ ਤੇ ਛੱਡ ਜਾਂਦੇ ਸੀਗੇ।
ਤੇ ਚਲੋ ਠੀਕ ਹੈ ਜੀ, ਫਿਰ ਆਪਾਂ ਦੂਸਰੀ ਵੀ ਵੀਡੀਓ ਅਪਲੋਡ ਕਰਾਂਗੇ ਤੇ ਦੇਖਿਓ ਜੀ, ਫਿਰ ਵੱਧ ਤੋਂ ਵੱਧ ਸਪੋਰਟ ਕਰਿਆ ਕਰੋ ਦੇਖ ਕੇ। ਧੰਨਵਾਦ ਜੀ।